ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਅੱਜ ਸੱਚਖੰਡ ਦੀ ਸੇਵਾ ਹੋ ਰਹੀ ਹੈ। ਚੰਦੋਏ ਬਦਲੇ ਜਾ ਰਹੇ ਹਨ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਸਰੂਪ ਦੀ ਸੇਵਾ ਚੱਲ ਰਹੀ ਹੈ ਜੀ। ਸਾਫ਼ ਹੋ ਰਹੀ ਹੈ ਸਾਰੀ ਅੱਜ। ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਦਾ ਕੱਲ੍ਹ ਸ਼ਹੀਦੀ ਦਿਹਾੜਾ ਹੈ ਤੇ ਸਾਰੇ ਸੱਚਖੰਡ ਦੀ ਸੇਵਾ ਹੋ ਰਹੀ ਹੈ ਜੀ। ਨਾਨਕਸਰ ਜੱਬੋ ਠਾਠ।
ਮੈਨੂੰ ਲੱਗਦਾ ਉਹੀ ਨਾਪਾ ਇੱਕੋ ਹੀ ਹੈ। ਨਹੀਂ, ਇੱਕ ਦੋ ਹੀ ਬੰਦ ਜਾਣਾ ਨਾ ਬੰਦ। ਹਾਂ।
ਵਾਹਿਗੁਰੂ ਜੀ, ਕਮੈਂਟ 'ਚ ਵਾਹਿਗੁਰੂ ਜ਼ਰੂਰ ਲਿਖੋ। ਵਾਹਿਗੁਰੂ ਜੀ ਹਰ ਇੱਕ ਤੁਹਾਡੀ ਮਨੋਕਾਮਨਾ ਬਾਬਾ ਨਾਨਕ ਪੂਰੀ ਕਰੇ।
ਸਾਡਾ ਫਿਰ ਤਾਂ ਨੌ ਵੱਡਾ ਹੁੰਦਾ, ਸਾਡਾ ਪੂਰਾ ਕਵਰ ਹੋ ਜਾਂਦਾ।
ਵਾਹਿਗੁਰੂ ਜੀ ਹਰੇਕ ਦੀ ਮਨੋਕਾਮਨਾ ਪੂਰੀ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।